ਆਮ ਆਮੀ ਪਾਰਟੀ ਕੱਲ ਦੀ ਮੇਰੀ ਪੰਜਾਬ ਦੇ ਉੱਪਰ ਕੀਤੀ ਹੋਈ ਪ੍ਰੈਸ ਕਾਨਫਰੰਸ ਕੋ ਤਿਰ ਮਰਾਈ ਪਈ ਹੈ ਇਹ ਘਰੇ ਛਿ ਲੱਗਿਆ ਪੂਰੀਆਂ ਮਿਰਚਾਂ ਲੱਗੀਆਂ ਨੇ ਔਰ ਮੇਰੀਆਂ ਵੀਡੀਓ ਕੱਟ-ਕੱਟ ਕੇ ਪਾ ਲਈ ਨੇ ਔਰ ਨਾਲ ਅਮਨ ਅਰੋੜਾ ਜੀ ਦਾ ਮੈਂ ਹੁਣੇ ਬਿਆਨ ਦੇਖ ਰਿਹਾ ਸੀ ਮਹਿਮਨ ਅਰੋੜਾ ਜੀ ਨੂੰ ਕਹਿਣਾ ਚਾਹੁੰਦਾ ਜੇ ਤੁਸੀਂ ਜੋ ਇਹ ਝੂਠ ਬੋਲਿਆ ਮੇਰੇ ਕੱਟ ਕੇ ਵੀਡੀਓ ਆਪਣੇ ਨਾਲ ਪਾਈ ਹੈ ਪਰ ਇਹ ਕੀ ਹੈ ਕਿ ਪਾਜਪਾ ਦਾ ਗੈਂਸਾ ਨਾਲ ਪਿਆ ਜੇਕਰ ਤੁਸੀਂ ਇਹ ਝੂਠਾ ਜੋ ਵੀਡੀਓ ਕੱਟ ਕੇ ਪਾਈਏ ਵਾਪਸ ਨਾ ਲਈ ਔਰ ਜਨਤਕ ਤੌਰ ਤੇ 24 ਘੰਟੇ ਮਾਫੀ ਨਹੀਂ ਮੰਗੀ ਮਾਨਨ ਕਾ ਕੇਪਾਉਂਗਾ ਤੁਹਾਨੂੰ ਸਭ ਕੁਝ ਸਿਖਾਉਂਦਾ ਆਮ ਆਮੀ ਪਾਰਟੀ ਲੀਡਰੋਂ ਸਭ ਤੋਂ ਸੌਂਗਾ ਦੁਆਰਾ ਜਿੰਦਗੀ ਇਸ ਮੇਰੇ ਪੰਗਾ ਨਹੀਂ ਲੈਣੀ ਦੂਜੀ ਗੱਲ ਫੇਰ ਬੜਾ ਜ਼ੋਰ ਦੇ ਕੇ ਕਹਾਂ ਨਾ ਬਿਲਕੁਲ ਜੋ ਤੁਸੀਂ ਪੰਜਾਬ ਸਟੇਟ ਬਣਾ ਦਿੱਤਾ ਪੁਲਿਸ ਸਟੇਟ ਬਣਾ ਦਿੱਤਾ ਪੰਜਾਬ ਨੂੰ ਤੁਸੀਂ ਲੋਕਾਂ ਨੂੰ ਚੁੱਪ-ਚੁੱਪ ਕੇ ਮਾਰਦੇ ਪਏ ਸੀ ਗੈਂਗਸਟਰ ਕਿੰਨੇ ਉੱਪ ਪੈਦਾ ਕੀਤੇ ਨੇ ਤੁਸੀਂ ਇਹ 65 ਸਟੋਰਸਨ ਦਾ ਕੌਣ ਲੈ ਰਿਹਾ ਹੈ ਇਹ ਤੁਹਾਡੀ ਸਰਕਾਰ ਦੇ ਲੋਕ ਲੈ ਰਹੇ ਨੇ ਤਾਂ ਹੀ ਸਰਕਾਰ ਦੇ ਲੋਕ ਪੈਸੇ ਲੈ ਰਹੇ ਨੇ ਤਾਂ ਹੀ ਸੱਚਾਈ ਸਾਹਮਣੇ ਨਹੀਂ ਆਉਣ ਦਿੰਦੇ ਵਰਨਾ ਸੰਜੀਵ ਵਰਮਾ ਜੀ ਦੇ ਪਕੜੇ ਹੋਏ ਲੋਕਾਂ ਤੋਂ ਸਚਾਈ ਸਾਹਮਣੇ ਆਉਣੀ ਸੀ ਕਿੰਨਾ ਕਿੰਨਾ ਨੇ ਪੈਸੇ ਮੰਗਿਓ ਛਿੱਸਾ ਕਿਦਾ ਕਿਦਾ ਸੀ ਸਰਕਾਰ ਦੇ ਕਿਹੜੇ ਕਿਹੜੇ ਲੋਕ ਇਨਵੋਲ ਸੀਗੇ ਕਿੰਨਾ ਲੋਕਾਂ ਨੇ ਇਹਦਾ ਲੈਣ ਦੇਣ ਸੀ ਇਹ ਸਚਾਈ ਸਾਹਮਣੇ ਨਾ ਆਵੇ ਤੁਸੀਂ ਇਹ ਫੇਕ ਇੰਕਾਊਂਟਰ ਕਰਵਾਇਆ 4ਵਾਂ ਮੁਕਾਬਲਾ ਕਰਾਇਆ ਹੈ ਔਰ ਡਰਾਮੇਬਾਦੀ ਨਾਲ ਕਰਵਾਇਆ ਹੈ ਤੁਸੀਂ ਜੋ ਉੱਥੇ ਅਸੀਂ ਹਥਿਆਰ ਲੱਪਣ ਗਏ ਸੀਗੇ ਉੱਥੇ ਜੋ ਉਹਨਾਂ ਗੱਡੇ ਹੋਏ ਸੀਗੇ ਇਹ ਸਾਹਮਣੇ ਬੋਲੀ ਚੁੜਾਤੀ ਕਿਸੇ ਨੇ ਇਹ ਸਕੂਲ ਜਾਂਦੇ ਬੱਚਿਆਂ ਰਾਹੀਂ ਬਣਾਈ ਹੈ ਨਾ ਸਟੋਰੀ ਇਹਦਾ ਫੋੜਦਾ ਖਾਸ ਕਰਾ ਕੇ ਛੱਡੂੰਗਾ ਔਰ ਮੈਂ ਫੇਰ ਕਹਿ ਰਿਹਾ ਜਿਹੜੇ ਜਿਹੜੇ ਪੁਲਿਸ ਵਾਲਾ ਨੇ ਸੇਕ ਇਨਕਾਉਂਟਰ ਚ ਵਾਅਦਾ ਰ ਆ ਸੁਣਾਣਾ ਕਰਿਓ ਜੀ ਕਿਉਂਕਿ ਦਿਨ ਘਿੜੇ ਨੇ ਉਹ ਤੁਹਾਡੇ ਕੋਲ ਵੀ ਪਿੱਛੇ ਪਾਉਂਗਾ ਮੈਂ ਇਸ ਸੰਬੰਧੇ ਔਰ ਐਸਾ ਪਿੱਛੇ ਪਾਉਂਗਾ ਕਿ ਸਾਰੀਆਂ ਪਰਤਾਂ ਅੰਦਰ ਪਰਤਾਂ ਖੋਲ ਕੇ ਰੱਖ ਦੂੰਗਾ ਔਰ ਜਿਹੜੇ ਲੋਕ ਐਕਸਟਰਸ਼ਨ ਕਰਵਾ ਰਹੇ ਨੇ ਉਹ ਆਮ ਆਪਣੀ ਪਾਰਟੀ ਦੇ ਲੋਕ ਨੇ ਔਰ ਆਮ ਆਮੇ ਪਾਰਟੀ ਦੇ ਲੀਡਰ ਨੇ ਜਿਹੜੇ ਐਕਸਟਰਸ਼ਨ ਤੋਂ ਪੈਸਾ ਲੈ ਰਹੇ ਨੇ ਉਹ ਸਚਾਈ ਸਾਹਮਣੇ ਨਾ ਆਵੇ ਇਸ ਕਰਕੇ ਪੰਜਾਬ ਨੂੰ ਪੁਲਿਸ ਸਟੇਟ ਬਣਾ ਕੇ ਰੱਖ ਦਿੱਤਾ ਗਿਆ ਉਸ ਦਿਨ ਬਠਿੰਡੇ ਅੰਦਰ ਬੇਕਸੂਰ ਲੋਕ ਨੂੰ ਟੌਰਚਰ ਕਰ ਕਰਕੇ ਮਾਰਤਾ ਕਿੰਨੇ ਲੋਕਾਂ ਨੇ ਲੱਭ ਲੱਭ ਕੇ ਤੁਸੀਂ ਨਕਲੀ ਇੰਕਾਊਂਟਰ ਦਿਖਾ ਦਿਖਾ ਕੇ ਮਾਰਦੇ ਪਏ ਜੇ ਮਾਮਾ ਦੇ ਪੁੱਤਾਂ ਨੂੰ ਮਾਰਦੇ ਪਏ ਜੇ ਮਾਮਾ ਦੇ ਪੁੱਤਾਂ ਤੋਂ ਮਰਵਾਉਂਦੇ ਪਏ ਜੇ ਤੁਸੀਂ ਪਹਿਲਾਂ ਇੰਕਾਊਂਟਰ ਕਰਾ ਕਰਨ ਤੋਂ ਪਹਿਲਾਂ ਖੁਦ ਤੁਸੀਂ ਜਾ ਕੇ ਲੋਕਾਂ ਦੇ ਕਤਲੇਆਮ ਕਰਾ ਰਹੇ ਜੀ ਖੁਦ ਇੰਕਾਊਂਟਰ ਕਰਾ ਰਹੇ ਜੇ ਬਾਅਦ ਹੰਦਾਂ ਇਹ ਸਾਰੀ ਚੀਜ਼ਾਂ ਦਾ ਪਰਦਾ ਫਾਸ਼ ਕਰੂੰਗਾ ਔਰ ਮੈਂ ਕਹਿ ਰਵਾਂ ਮਨਰੋੜਾ ਜੀ ਨੂੰ 24 ਘੰਟਿਆਂ ਚ ਨਹੀਂ ਮਾਫੀ ਮੰਗੀ ਫਿਰ ਤੁਹਾਨੂੰ ਇੱਥੇ ਮਾਨ ਨਾ ਦਾ ਕੇਸ ਵੀ ਪਾਉਂਗਾ ਔਰ ਕ੍ਰਿਮੀਨਲ ਕੇਸ ਸਾਕੇ ਆਮਾਨ ਅਮੀਦਾ ਔਰ ਇੱਕ ਐਸਾ ਸਰਕਿਸ ਕਹਾऊंगा ਕਿ ਦੁਬਾਰਾ ਜ਼ਿੰਦਗੀ ਚ ਕੋਈ ਐਸੀ ਬ੍ਰਾਡ ਵੀਡੀਓ ਪਾਉਣ ਦੀ ਮੇਰੀ ਕੋਈ ਜ਼ਰੂਰਤ ਨਹੀਂ ਕਰੇਗਾ ਮੇਰੀ ਗੱਲ ਯਾਦ ਰੱਖੋ ਥੋੜਾ ਸਾ